ਸਤਿ ਸ਼੍ਰੀ ਅਕਾਲ ਜੀ, Punjabi Khabarnama ਦੇ ਵਿੱਚ ਮੈਂ ਤੁਹਾਡਾ ਦੋਸਤ ਤੇ ਹੋਸਟ Parmjeet Singh Bhakna ਤੇ ਹੁਣ ਤੱਕ ਦੀ ਵੱਡੀ ਖਬਰ ਲੈ ਕੇ ਆਏ Pakistan ਲੈ ਚੱਲਦੇ ਹਾਂ ਤੁਹਾਨੂੰ। ਬੜੇ ਹੈਰਾਨੀਜਨਕ ਇੱਕ ਖਬਰ ਨਿਕਲ ਕੇ ਸਾਹਮਣੇ ਆਈ ਹੈ। ਤਿੰਨ ਪਿਤਾ ਤੇ ਉਹਨਾਂ ਦੇ ਛਿਆਨਵੇਂ ਬੱਚੇ ਤੇ ਅੱਗੋਂ ਉਹਨਾਂ ਦੇ ਮੂੰਹੋਂ ਇਹੀ ਗੱਲ ਸੁਣਨ ਨੂੰ ਮਿਲਦੀ ਹੈ, ਅੱਲਾ ਨੇ ਕੀਆ ਵਾਅਦਾ, ਜ਼ਰੂਰਤਾਂ ਪੂਰੀਆਂ ਕਰਨਗੇ। ਸੋ Pakistan ਦੇ ਦੱਖਣੀ ਏਸ਼ੀਆ ਦੇ ਵਿੱਚ ਸਭ ਤੋਂ ਵੱਧ ਜਿਹੜੇ ਕਿ ਬਰਥ ਰੇਟ ਵਾਲਾ ਦੇਸ਼ Pakistan ਬਣ ਚੁੱਕਿਆ ਜੀ। ਕਰੀਬ ਸੌ ਬੱਚਿਆਂ ਨੂੰ ਜਨਮ ਦੇਣ ਵਾਲਾ ਤਿੰਨ ਬੰਦੇ ਆ ਜੀ ਜਿਨ੍ਹਾਂ ਨੇ ਇਹ ਲੋਕ ਸ਼ਾਮਿਲ ਹੋ ਚੁੱਕੇ ਆ ਉਸ ਬਰਥ ਰੇਟ ਦੇ ਵਿੱਚ, ਜਿਨ੍ਹਾਂ ਕਾਰਨ ਦੇਸ਼ ਦੀ ਜਨਸੰਖਿਆ ਦੇ ਵਿੱਚ ਵਾਧੇ ਦੀਆਂ ਜਿਹੜੀ ਕਿ ਤੇਜ਼ੀ ਆ ਉਹ ਦੇਖਣ ਨੂੰ ਮਿਲੀ ਹੈ ਜੀ। Pakistan ਦੇ ਵਿੱਚ ਬਰਥ ਰੇਟ ਦੱਖਣੀ ਏਸ਼ੀਆ ਦੇਸ਼ਾਂ ਨਾਲੋਂ ਕਿਤੇ ਜ਼ਿਆਦਾ ਹੈ ਜੀ। ਜਿਹੜੇ ਵਿਸ਼ੇਸ਼ ਕਰਕੇ ਜਿਹੜੇ ਕਿ ਵਿਸ਼ੇਸ਼ੱਗ ਨੇ ਉਹਨਾਂ ਨੇ ਚੇਤਾਵਨੀ ਵੀ ਦਿੱਤੀ ਹੈ ਕਿ ਵੱਧਦੀ ਜਿਹੜੀ ਜਨਸੰਖਿਆ ਦੇਸ਼ ਦੇ ਵਿੱਚ ਜਿਹੜਾ ਕਿ ਦੇਸ਼ ਦੇ ਵਿਕਾਸ ਤੇ ਸਮਾਜਿਕ ਸੇਵਾਵਾਂ ਉਹਨਾਂ ਨੂੰ ਨੁਕਸਾਨ ਪਹੁੰਚਾ ਸਕਦੀ ਹੈ। ਪਰ ਤਿੰਨ ਇਦਾਂ ਦੇ ਪਿਓ ਨੇ ਜਿਨ੍ਹਾਂ ਨੇ ਇਸ ਗੱਲ ਨੂੰ ਲੈ ਕੇ ਕੋਈ ਚਿੰਤਾ ਨਹੀਂ ਦਿਖਾਈ ਤੇ ਉਹਨਾਂ ਨੇ ਕਿਹਾ ਕਿ ਅੱਲਾ ਉਹਨਾਂ ਨੂੰ ਸਭ ਕੁਝ ਮੁਹੱਈਆ ਆਪ ਕਰਾਊਗਾ ਤੇ ਇਸ ਚੀਜ਼ ਨੂੰ ਲੈ ਕੇ ਉਹ ਵਿਸ਼ਵ ਬੈਂਕ ਤੇ ਸਰਕਾਰੀ ਅੰਕੜੇ ਅਨੁਸਾਰ Pakistan ਦੀ ਜਿਹੜੀ ਬਰਥ ਰੇਟ ਹੈ ਉਹ ਦੱਖਣੀ ਏਸ਼ੀਆ ਦੇ ਜਿਹੜੇ ਕਿ ਸਾਰਿਆਂ ਨਾਲੋਂ ਜ਼ਿਆਦਾ ਹੈ ਤੇ ਪ੍ਰਤੀ ਮਹਿਲਾ ਕਰੀਬ ਤਿੰਨ ਬੱਚੇ ਉੱਨੀ ਸਾਲ ਦੀ ਉਮਰ ਦੇ ਵਿੱਚ ਪਹਿਲੀ ਵਾਰ ਇਹ ਜਨਗਣਨਾ ਕੀਤੀ ਗਈ ਹੈ ਤੇ ਤਿੰਨ ਬੱਚੇ ਜਿਹੜੇ ਕਿ ਇੱਕ ਔਰਤ ਤੋਂ ਉੱਥੇ ਪੈਦਾ ਹੁੰਦੇ ਨੇ। ਉੱਨੀ ਸਾਲ ਚ ਪਹਿਲੀ ਵਾਰ ਜਨਗਣਨਾ ਕੀਤੀ ਗਈ ਹੈ। ਜਨਗਣਨਾ ਦੇ ਵਿੱਚ ਪਤਾ ਚੱਲਿਆ ਕਿ ਜਿਹੜੇ ਕਿ ਜਨਸੰਖਿਆ ਵਧਾਉਣ ਦੀ ਜਿਹੜੀ ਕਿ ਦਰਾਂ ਉਹ ਬਹੁਤ ਜ਼ਿਆਦਾ ਉੱਚੀਆਂ ਹੋ ਚੁੱਕੀਆਂ। ਛੱਤੀ ਬੱਚਿਆਂ ਦੇ ਪਿਤਾ ਗੁਲਜ਼ਾਰ ਖਾਨ ਨੇ ਦੱਸਿਆ ਕਿ ਇਸਲਾਮ ਉਹਨਾਂ ਦੇ ਪਰਿਵਾਰ ਦੇ ਨਿਯੋਜਨ ਨੂੰ ਰੋਕਦਾ, ਬੱਚਿਆਂ ਨੂੰ ਕ੍ਰਿਕਟ ਦੇ ਮੈਚ ਖੇਡਣ ਵਾਸਤੇ ਹੁਣ ਦਰਸ਼ਕਾਂ ਦੀ ਲੋੜ ਨਹੀਂ ਪੈਣੀ, ਇਸ ਕਰਕੇ ਇਹ ਸਾਰਾ ਜਿਹੜਾ ਕਿ ਉਹ ਜੋ ਵੀ ਹੋ ਰਿਹਾ ਉਹ ਸਹੀ ਹੋ ਰਿਹਾ। ਗੁਲਜ਼ਾਰ ਨੇ ਕਿਹਾ ਕਿ ਈਸ਼ਵਰ ਦੀਆਂ ਪੂਰੀ ਕਾਇਨਾਤ ਨੂੰ ਬਣਾਇਆ, ਮਨੁੱਖਾਂ ਨੂੰ ਬਣਾਇਆ, ਲੋਕਾਂ ਨੂੰ ਬਣਾਇਆ, ਮੈਨੂੰ ਬਣਾਇਆ, ਮੇਰੇ ਬੱਚਿਆਂ ਨੂੰ ਜਨਮ ਦਿੱਤਾ, ਇਹ ਰੋਕਣਾ ਨਹੀਂ ਚਾਹੀਦਾ ਆਪਾਂ ਨੂੰ। ਸੋ ਇਹ ਇੱਕ ਵੱਡੀ ਖਬਰ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ ਜੀ। ਸੋ ਇਸ ਖਬਰ ਦੇ ਉੱਪਰ ਗੁਲਜ਼ਾਰ ਨੇ ਕਿਹਾ ਕਿ ਮੇਰੀ ਤੀਜੀ ਪਤਨੀ ਜਿਹੜੀ ਉਹ ਹੁਣ ਗਰਭਵਤੀ ਹੈ ਤੇ ਉਮੀਦ ਕਰਦਾ ਕਿ ਜਿਹੜੀ ਕਿ ਉਹਨਾਂ ਦੀ ਸੌ ਬੱਚਿਆਂ ਦੀ ਜਿਹੜੀ ਕਿ ਉਹ ਕਹਿੰਦੇ ਨੇ ਕਿ ਸੌ ਬੱਚੇ ਉਹ ਪੈਦਾ ਕਰਨ, ਇਦਾਂ ਦੀ ਉਹਨਾਂ ਦੀ ਪਲੈਨਿੰਗ ਹੈ। ਸੋ Punjabi Khabarnama ਦੇ ਵਿੱਚ ਅਸੀਂ ਹੁਣ ਤੱਕ ਦੀ ਵੱਡੀ ਖਬਰ ਦੇਸ਼ ਤੇ ਦੁਨੀਆ ਤਮਾਮ ਵੱਡੀਆਂ ਖਬਰਾਂ ਦੀ ਕਿਹੜੇ ਸੁਣਨੇ ਪੜ੍ਹਨੇ ਤਾਂ ਆਜੋ ਸਾਡੇ YouTube channel Aaj News Wala ਦੇ ਤੇ ਪਰਮਜੀਤ ਨੂੰ ਦੋ ਹਜ਼ਾਰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।